ਸ਼ਹਿਜ਼ਾਦ ਅਲੀ, ਇਹ ਕਹਿੰਦੇ Kabaddi ਦੇ ਸੁਪਰਸਟਾਰ ਆਏ, Kabaddi ਦੇ ਸ਼ਹਿਜ਼ਾਦੇ ਮੈਦਾਨ ਦੇ ਵਿੱਚ ਪਹੁੰਚ ਚੁੱਕੇ ਹੈ।
ਹੈਲੋ
ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਕਹਿੰਦੇ ਰਾਣਾ ਬਲਾਚੌਰੀਆ, ਉਹ ਵੀ ਭਰਾ ਜਿਹੜਾ ਨਾਲ ਪੁੱਜਿਆ ਹੈ, ਦਿਲੋਂ ਸਤਿਕਾਰ ਆ ਵੀਰਾਂ ਦਾ। ਬਲਾਚੌਰੀਆ ਅੱਜ ਉਹ ਵੀ ਪੁੱਜਿਆ ਨਾਲ, ਵੀਰਾਂ ਦਾ ਕਹਿੰਦੇ ਵੱਡਾ ਸਤਿਕਾਰ, ਵੱਡਾ ਮੋਹ, ਵੱਡੀ ਮੁਹੱਬਤ। ਆ ਖੋਖਰ ਦੀ ਡਾਂਗ ਕਹਿੰਦੇ ਸ਼ਕਰਪੁਰ ਦੇ ਨਾਲ ਖੜਕਣ ਲੱਗੀ ਹੈ। ਖੋਖਰ ਪਿੰਡ ਦੇ ਲਈ ਕਦੇ ਚੂੜ ਸਿੰਘ ਭਲਵਾਨ ਵਰਗੇ, ਖੋਖਰ ਪਿੰਡ ਦੇ ਲਈ ਜੱਗਾ ਸਿੰਘ ਵਰਗੇ, ਖੋਖਰ ਪਿੰਡ ਦੇ ਲਈ ਕਹਿੰਦੇ ਗੱਲਾਂ ਬਾਤਾਂ ਕਹਿੰਦੇ ਬੋਗੜ ਹੋਰਾਂ ਨੇ ਕਰਵਾਈਆਂ ਨੇ।
ਹੈਲੋ
ਖੋਖਰ ਪਿੰਡ ਦਾ ਨਾਮ।
ਹੈਲੋ, ਅਗਲੇ ਬੁਲਾਰੇ ਰੁਪਿੰਦਰ ਜਲਾਲ ਬਾਈ ਇੱਕ, ਅਮਰੀਕ ਖੋਸੇ ਕੋਟਲਾ ਤੇ ਬੂਟਾ ਉਮਰੀਆਣਾ ਵੀਰ ਬਣ ਕੇ ਸਾਡੇ ਨਾਲ ਇੱਥੇ ਜ਼ਰੂਰ ਸੰਪਰਕ, ਸਖਰਾਜ ਰੋਡੇ ਸੰਪਰਕ ਕਰਨ ਇੱਥੇ।
ਜੱਗੂ ਹਾਕਮ ਵਾਲੀ ਹੈ ਬਾਈ, ਕਿੰਨਾ ਕੁ ਪਿਆਰ ਕਰਦੇ ਹੋ ਜੱਗੂ ਹਾਕਮ ਵਾਲੀਏ ਨੂੰ?
ਹੈਲੋ, ਗਗਨ ਡਾਕਟਰ ਬਾਂਦਰ ਜਟਾਣਾ 500 ਰੁਪਇਆ ਲੈ ਜੇ ਵੀ, ਇਹ 500 ਰੁਪਇਆ ਤੇਰੇ ਲਈ ਜਸਵਿੰਦਰ ਸਰਪੰਚ।